ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਐਲਐਮਆਈ ਟੀਵੀ ਪੰਜਾਬ ਤੇ ਗੱਲ ਕਰਦੇ ਹਾਂ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ, ਜਿੱਥੇ ਬੀਤੀ ਦਿਨੀ ਫ਼ਤਹਿ ਦਿਵਸ ਨੂੰ ਸਮਰਪਿਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਜਿੱਤੀ ਦੂਜੀ ਜੰਗ ਦੀ ਯਾਦ ਵਿੱਚ ਗੁਰਦੁਆਰਾ ਦਮਦਮਾ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਇਸ ਨਗਰ ਕੀਰਤਨ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਹਿੱਸਾ ਲਿਆ ਅਤੇ ਇਸ ਪਾਵਨ ਮੌਕੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਜੀਤ ਸਿੰਘ ਤੁਗਲਵਾਲ ਵੀ ਇਸ ਵਿਸ਼ਾਲ ਨਗਰ ਕੀਰਤਨ ਵਿੱਚ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਨ ਪਹੁੰਚੇ, ਜਿਨ੍ਹਾਂ ਨੇ ਸੰਗਤਾਂ ਨੂੰ ਵਧਾਈਆਂ ਦਿੱਤੀਆਂ ਤੇ ਫ਼ਤਹਿ ਦਿਵਸ ਦੇ ਮਹੱਤਤਾ ਬਾਰੇ ਵਿਚਾਰ ਸਾਂਝੇ ਕੀਤੇ। ਇਸ ਮੌਕੇ ਸ਼੍ਰੀ ਦਮਦਮਾ ਸਾਹਿਬ ਤੋਂ ਨਗਰ ਕੀਰਤਨ ਦੀ ਸ਼ੁਰੂਆਤ ਗੁਰੂ ਬਾਣੀ ਦੇ ਪਾਠ ਤੇ ਅਰਦਾਸ ਨਾਲ ਕੀਤੀ ਗਈ, ਜਿਸ ਦੀ ਅਗਵਾਈ ਪੰਜ ਪਿਆਰਿਆਂ ਦੀ ਅਗਵਾਈ ਹੇਠ ਜਦੋਂ ਨਗਰ ਕੀਰਤਨ ਅੱਗੇ ਵਧਿਆ ਤਾਂ ਸੜਕਾਂ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸ਼ਮੂਲੀਅਤ ਕੀਤੀ। ਇਸ ਨਗਰ ਕੀਰਤਨ ਵਿੱਚ ਲਾਈਟਾਂ ਵਾਲੇ ਚੌਂਕ ਤੋਂ ਸ਼ੁਰੂ ਹੋ ਕੇ ਹਲਕੇ ਦੇ ਕਈ ਪਿੰਡ ਜਿਵੇਂ ਕਿ ਧੀਰੋਵਾਲ, ਮਾੜੀ ਪੰਨਵਾ, ਖੋਖਰਵਾਲ, ਗਿੱਲਬੋਬ, ਬੁੱਲਪੁਰ, ਡੋਗਰ, ਮਹੇਸ਼, ਰਜੋਆ, ਕੀੜੀ ਅਫਗਾਨਾ, ਹਰਚੋਵਾਲ, ਭਾਮ, ਮਠੌਲਾ ਅਤੇ ਚੀਮਾ ਖੁੱਡੀ ਵਿੱਚੋਂ ਲੰਘਦਾ ਹੋਇਆ ਸ਼ਾਮ ਦੇ ਵੇਲੇ ਮੁੜ ਕੇ ਗੁਰਦੁਆਰਾ ਦਮਦਮਾ ਸਾਹਿਬ ਵਿਖੇ ਸਮਾਪਤ ਹੋਇਆ। ਇਸ ਮੌਕੇ ਰਸਤੇ ਵਿੱਚ ਸੰਗਤਾਂ ਵੱਲੋਂ ਥਾਂ-ਥਾਂ ਲੰਗਰਾਂ ਦੀ ਸੇਵਾ ਅਤੇ ਠੰਡੇ ਮਿੱਠੇ ਪਾਣੀ ਦੀ ਸ਼ਰਬਤ ਦੀ ਪ੍ਰਬੰਧ ਕੀਤਾ ਗਿਆ ਸੀ। ਸੰਗਤ ਨੇ ਸਰਧਾ ਨਾਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਬਾਣੀ ਕੀਰਤਨ ਦਾ ਆਨੰਦ ਮਾਣਿਆ ਤੇ ਵੱਡੀ ਭਗਤੀ ਭਾਵਨਾ ਨਾਲ ਹਿੱਸਾ ਪਾਇਆ। ਇਹ ਸਮੂਹ ਨਗਰ ਕੀਰਤਨ ਫ਼ਤਹਿ ਦਿਵਸ ਦੀ ਮਹੱਤਤਾ ਨੂੰ ਸਾਂਝਾ ਕਰਨ ਦਾ ਇੱਕ ਜੀਵਤ ਪ੍ਰਤੀਕ ਬਣਿਆ। ਆਓ ਵੇਖਦੇ ਹਾਂ ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ ਪੱਤਰਕਾਰ ਜਸਪਾਲ ਚੰਦ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਪਿਆਰ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ
ਨਾਮ ਚਿਤ ਆਵੇ। ਸੇਈ ਪਿਆਰ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿਤ ਆਵੇ।
ਤੋਰ ਦਾਸ ਤੇਰੇ ਪਾਸ ਹੈ, ਦਾਸ ਛੰਦ ਤੇਰੇ ਹਰ ਵੇਲੇ ਗਾਵੇ। ਸੇਈ ਪਿਆਰ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿਤ ਆਵੇ।
ਸੇਈ ਪਿਆਰ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿਤ ਆਵੇ।
ਪ੍ਰੀਤਮ ਜੀ ਜਿਹੜੇ ਤੇਰੇ ਨਾਮ ਵਿੱਚ ਰੰਗੇ ਨੇ, ਜਿਨ੍ਹਾਂ ਦੇ ਕਰਮ ਤੈਨੂੰ ਲੱਗ ਰਹੇ ਚੰਗੇ ਨੇ।
ਨਾਲ ਤੇਰੇ ਨਾਲ ਲਾਈਆਂ ਪੀਤਾ ਗੂਰੀਆਂ, ਉਹ ਦੂਰ ਜਿੰਨਾ ਦੀ ਜ਼ਬਾਨੋਂ ਗੱਲਾਂ ਪੂਰੀਆਂ।
ਪ੍ਰੀਤਮ ਜੀ ਜਿਹੜੇ ਤੇਰੇ ਨਾਮ ਵਿੱਚ ਰੰਗੇ ਨੇ, ਜਿਨ੍ਹਾਂ ਦੇ ਕਰਮ ਤੈਨੂੰ ਲੱਗ ਰਹੇ ਚੰਗੇ ਨੇ।
ਦੀਆਂ ਤੇਰੇ ਨਾਲ ਪਾਈਆਂ ਪ੍ਰੀਤਾਂ ਗੂੜੀਆਂ, ਉਹ ਦੂਰ ਜਿੰਨਾ ਦੀ ਜ਼ਬਾਨੋਂ ਗੱਲਾਂ ਕੂੜੀਆਂ।
ਝੂਠਿਆਂ ਦਾ ਸੰਗ ਕਦੇ ਹੋਵੇ ਨਾ, ਸੱਚ ਜੀਵਨ ਦਾ ਅੰਗ ਬਣ ਜਾਵੇ। ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿੱਤ ਆਵੇ।
ਛੇ ਪਿਆਰ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿੱਤ ਆਵੇ।
ਵਹਿਮ ਤੇ ਪਖੰਡ ਜਿੰਨਾ ਪਿਆਰਿਆਂ ਨੂੰ ਸ਼ੋਵੇ ਨਾ, ਤ੍ਰਿਸ਼ਨਾ ਦੀ ਅੱਗ ਜਿੰਨਾ ਗੁਰਮੁਖਾਂ ਨੂੰ ਪੋਵੇ ਨਾ।
ਕੇ ਦੀਦਾਰ ਮਨ ਠੰਡਾ ਠਾਰ ਹੋ ਜਾਵੇ, ਦੌੜ ਰਿਹਾ ਮਰਦ ਇੱਕ ਪਲ ਚ ਖਲੋ ਜਾਵੇ।
ਵਹਿਮ ਤੇ ਪਖੰਡ ਜਿੰਨਾ ਪਿਆਰਿਆਂ ਨੂੰ ਸ਼ੋਵੇ ਨਾ, ਤ੍ਰਿਸ਼ਨਾ ਦੀ ਅੱਗ ਜਿੰਨਾ ਗੁਰਮੁਖਾਂ ਨੂੰ ਪੋਵੇ ਨਾ।
ਕੇ ਦੀਦਾਰ ਮਨ ਠੰਡਾ ਠਾਰ ਹੋ ਜਾਵੇ, ਦੌੜ ਰਿਹਾ ਚਿੱਤ ਇੱਕ ਪਲ ਚ ਖਲੋ ਜਾਵੇ।
ਕਈ ਮਾਨ ਪੈ ਗਿਆ ਕੜਾਹੇ ਜੋ, ਪੈਰ ਨਿਜ ਘਰ ਵਿੱਚ ਮੋੜ ਪਾਵੇ। ਸਹੀ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿੱਤ।
ਜੋਗੀ ਕਪਾਲੇ ਰੰਗਾਲੇ ਮਨ ਕਿਉਂ ਨਹੀਂ ਰੰਗਿਆ, ਜੋਗੀ ਕਪਾਲੇ ਰੰਗਾਲੇ ਮਨ ਕਿਉਂ ਨਹੀਂ ਰੰਗਿਆ।
ਰੰਗਾਲੇ ਮਨ ਕਿਉਂ ਨਹੀਂ ਰੰਗ।